ਸਾਬਕਾ MP ਦੇ PA ਰਹੇ ਕੁਲਦੀਪ ਸਿੰਘ ਦਾ ਕੁਝ ਬਦਮਾਸ਼ਾਂ ਵੱਤ- ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਆਪ ਜੀਆਂ ਨੂੰ ਦੱਸਾਂਗੇ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਕੁਲਦੀਪ ਸਿੰਘ ਜੋ ਕਿ ਆਪਣੇ ਕਾਰੋਬਾਰ ਦੇ ਨਾਲ ਸੰਬੰਧਿਤ ਬਾਜ਼ਾਰ ਵਿੱਚ ਜਾ ਰਹੇ ਸਨ, ਤਾਂ ਰਾਸਤੇ ਦੇ ਵਿੱਚ ਕੁਝ ਬਦਮਾਸ਼ ਉਹਨਾਂ ਦੇ ਪਿੱਛੇ ਆਉਂਦੇ ਨੇ, ਕਾਰ ਰੋਕਦੇ ਨੇ ਅਤੇ ਉਹਨਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਉਹਨਾਂ ਨੂੰ ਕਾਫੀ ਕੁੱਟਦੇ ਨੇ ਅਤੇ ਬਾਅਦ ਵਿੱਚ ਉਹਨਾਂ ਤੇ ਤਲਵਾਰਾਂ ਦੇ ਨਾਲ ਹਮਲਾ ਕਰਦੇ ਨੇ, ਤਾਂ ਜਿਹੜੇ ਕੁਲਦੀਪ ਸਿੰਘ ਨੇ ਉਹ ਮੌਕੇ ਤੇ ਦਮ ਤੋੜ ਦਿੰਦੇ ਨੇ। ਜਦੋਂ ਉਹਨਾਂ ਦਾ ਉੱਥੇ ਪਰਿਵਾਰ ਪਹੁੰਚਦਾ ਹੈ, ਤਾਂ ਆਓ ਪਰਿਵਾਰ ਦੇ ਨਾਲ ਗੱਲ ਕਰਕੇ ਇਸ ਬਾਰੇ ਜਾਣਦੇ ਹਾਂ।
ਕੁਲਦੀਪ ਸਿੰਘ ਮੁੰਨੀ ਸੀ।
ਕੁਲਦੀਪ ਸਿੰਘ ਮੁੰਡੇ ਕਿੱਥੇ ਰਹਿੰਦੇ ਸੀਗੇ?
ਇੱਥੇ ਵੇਟੀ ਦੇ ਤੋਂ
ਪਤਾ ਲੱਗੇ ਕਾਨੂੰਨੀ ਇਹਨਾਂ ਨਾਲ ਕੋਈ ਅਟੈਕ?
ਸਾਨੂੰ ਕਿਹੜਾ ਕੁਝ ਨਹੀਂ ਪਤਾ ਲੱਗਾ, ਅਸੀਂ ਘਰੇ ਸੀ। ਅਚਾਨਕ ਹੀ ਸਾਨੂੰ ਮਤਲਬ ਕਿ ਫੋਨ ਆਇਆ, ਜਦੋਂ ਮੁੰਡਾ ਦਾ ਕੰਮ ਫਾਰਮ ਹਾਊਸ ਤੇ ਕਰਦਾ, ਉਹਨੇ ਕਿਹਾ ਦੀਦੀ ਛੇਤੀ ਆ ਜਾਓ। ਮੈਂ ਕਿਹਾ ਕੀ ਹੋਇਆ? ਕਹਿੰਦਾ ਪਾਪਾ ਦਾ ਐਕਸੀਡੈਂਟ ਹੋ ਗਿਆ, ਪਾਪਾ ਦਾ ਐਕਸੀਡੈਂਟ ਹੋ ਗਿਆ।
ਕਿਸ ਪਤਾ ਲੱਗਾ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ?
ਪਤਾ ਹੀ ਨਹੀਂ ਰਾਜੇ, ਅਸੀਂ ਸਿੱਧੇ ਇੱਥੇ ਆ ਗਏ ਹਸਪੀਟਲ, ਸਾਨੂੰ ਤਾਂ ਕੁਝ ਪਤਾ ਹੀ ਨਹੀਂ।
ਤੇ ਤੁਹਾਨੂੰ ਤੁਹਾਨੂੰ ਇੱਥੇ ਵੀ ਪਤਾ ਲੱਗਾ ਉਹਨਾਂ ਦੀ ਡੈਥ ਹੋ ਗਈ ਹੈ?
ਹਾਂ, ਸਾਨੂੰ ਹੁਣ ਇੱਥੇ ਆ ਕੇ ਗੁਰਸੇਵਕ ਨਾਮ ਦਾ ਮੁੰਡਾ ਇੱਕ ਇੱਥੇ ਫਾਰਮ ਹਾਊਸ ਤੇ ਰਹਿੰਦਾ ਸੀ ਵਿਚਾਰਾ, ਉਹਨੇ ਮੈਨੂੰ ਫੋਨ ਕਰਕੇ ਕਿਹਾ ਦੀਦੀ ਪਾਪਾ ਨਹੀਂ ਰਹੇ।
ਇਹ ਕੋਈ ਦੁਸ਼ਮਣੀ ਇਹਨਾਂ ਦੀ ਪੁਰਾਣੀ ਰੰਜਿਸ਼?
ਨਹੀਂ ਬੱਚੇ, ਏਦਾਂ ਦਾ ਤਾਂ ਗੁਰੂ ਦਾ ਨਾਮ ਲੈਣਾ ਸੀ।
ਕਹਿੰਦੇ ਇਹ ਕਹਿ ਰਹੇ ਨੇ ਕਿ ਲੋਕ ਇਹਨਾਂ ਦੇ ਮਤਲਬ ਤਲਵਾਰਾਂ ਵਗੈਰਾ ਵੱਜੀਆਂ ਤਾਂ ਡੈਥ।
ਮੈਂ ਤਾਂ ਪੁੱਤ ਦੇਖਿਆ ਹੀ ਨਹੀਂ, ਮੈਨੂੰ ਦੇਖਣ ਹੀ ਨਹੀਂ ਦਿੱਤਾ ਅੰਦਰ, ਮੈਨੂੰ ਚੀਜ਼ ਦੱਸੀ ਨਹੀਂ ਨਾ ਮੇਰੀ ਬੱਚੀ ਨੇ।
ਕਿੰਨੇ ਵਜੇ ਘਰੋਂ ਨਿਕਲੇ?
ਬੱਚੇ ਕੁਛ ਨਹੀਂ ਪਤਾ, ਅਸੀਂ ਇੱਧਰ ਰਹਿੰਦੇ, ਉਹ ਇੱਧਰ ਰਹਿੰਦੇ ਲੱਗ ਰਹਿੰਦੇ।
ਤੇ ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ? ਉਹ ਬਾਹਰ
ਉਹ ਸਾਰੇ ਬਾਹਰ ਨੇ ਕੈਨੇਡਾ ਵੀ ਜੀ।
ਇਕੱਲਾ ਰਹਿੰਦੇ ਨੇ?
ਹੈਂ? ਨਹੀਂ ਹੈਗੇ ਪਰਿਵਾਰ ਸਾਰੇ ਮਿਲੇ, ਪਤਾ ਨਹੀਂ।
ਇਹਨਾਂ ਦੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀ, ਉਹਨਾਂ ਦੇ ਵੀ ਕੋਈ ਰਿਸ਼ਤਾ ਸੀ ਇਹਨਾਂ ਨੂੰ?
ਦੇਖੋ ਉਸ ਬਾਰੇ ਮੈਨੂੰ ਨਹੀਂ ਪਤਾ ਵੀਰ ਜੀ, ਮੈਨੂੰ ਤਾਂ ਸਿਰਫ ਘਰ ਦੀ ਲੇਡੀਜ਼ ਕਰਕੇ ਸਾਨੂੰ ਕੁਛ ਨਹੀਂ ਪਾਇਆ। ਸਾਡਾ ਹਸਬੰਡ ਨਹੀਂ ਸਾਨੂੰ ਦੱਸਦੇ ਕੀ ਕਰਦੇ ਕੀ ਨਹੀਂ। ਵੀਰ ਜੀ ਇਹ ਬਾਹਰੋਂ ਆਏ ਸੀ ਕੈਨੇਡਾ ਤੋਂ ਆਏ ਸੀ।
ਇਹ ਬਾਹਰੋਂ ਆਏ ਸੀ ਹੁਣ? ਇਹ ਕਦੋਂ ਆਏ ਸੀ ਬਾਹਰੋਂ?
ਇਹਨਾਂ ਨੂੰ ਹੋ ਗਿਆ ਕਾਫੀ ਚਿਰ। ਮੈਂ ਐਕਚੁਅਲੀ ਨਾ ਥੋੜੇ ਦਿਨ, ਮੈਂ ਦੋ ਸਾਲ ਨਹੀਂ ਨਹੀਂ, ਇਹਨਾਂ ਦਾ ਹੈਗਾ ਪਰਿਵਾਰ ਸਾਰੇ ਹੈਗੇ, ਆ ਰਹੇ, ਭੈਣ ਵੀ ਆ ਰਹੀ ਇੱਥੇ, ਆ ਰਹੀ ਆ ਰਹੀ।
ਇਹ ਇਕੱਲੇ ਰਹਿੰਦੇ ਸੀ ਘਰ? ਕੰਮ ਦੱਸ ਕੀ ਭਾਜੀ, ਕੀ ਮਾਮਲਾ ਕੀ ਹੈ ਜਿਹੜੇ ਸ਼ਖਸ ਦੀ?
ਮਾਮਲਾ ਸਰ ਹਜੇ ਕੁਝ ਨਹੀਂ ਪਤਾ ਜੀ, ਅਸੀਂ ਤਾਂ ਡੈੱਡ ਬੋਡੀ ਲੈ ਕੇ ਆਏ ਆ।
ਕੌਣ ਹੈ ਸ਼ਖਸ ਦੀ ਡੈਡ ਬੋਡੀ ਲੈ ਕੇ ਆਏ ਹੋ ਔਰ ਕਿੱਥੋਂ ਲੈ ਕੇ ਆਏ ਹੋ?
ਇਹ ਸਰ ਧਾਂਦਰਾ ਰੋਡ ਤੇ ਪੈਂਦਾ, ਇੱਕ ਨਵਾਂ ਬਾਈਪਾਸ ਬਣਿਆ ਭਾਈ ਜੈਤਾ ਚੌਂਕ ਤੋਂ ਅੱਗੇ ਪੈਂਦਾ ਜੀ।
ਧਾਂਦਰਾ ਰੋਡ ਤੇ ਜੈਤੋ ਚੌਂਕ ਦੇ ਕੋਲ ਆਏ।
ਹਾਂਜੀ ਹਾਂਜੀ।
ਤੇ ਸਰ ਇਹ ਹੋਇਆ ਕਿਸੇ ਸ਼ਖਸ ਨੂੰ, ਮਤਲਬ ਜਿਹਦੀ ਬੋਡੀ ਤੁਸੀਂ ਲੈ ਕੇ ਆਏ ਹੋ?
ਇਨਫੋਰਮੇਸ਼ਨ ਕੀ ਮਿਲੀ ਸੀ?
ਸਾਨੂੰ ਤਾਂ ਇਹ ਵੈਸੇ ਉੱਥੇ ਬੰਦਾ ਡਿੱਗਿਆ ਪਿਆ ਕੋਈ ਵੀ ਸੱਟਾਂ ਸੁੱਟਾਂ ਉਹਦੇ ਮਾਰ ਗਏ। ਅਸੀਂ ਜਦੋਂ ਮੌਕੇ ਤੇ ਗਏ ਆ,
ਇਹ ਐਕਸੀਡੈਂਟ ਹੈ ਕਿ ਲੜਾਈ ਹੈ?
ਦੇਖਣ ਤੋਂ ਲੜਾਈ ਲੱਗ ਰਹੀ ਹੈ ਜੀ। ਬਾਕੀ ਕਹਿੰਦੇ ਵੀ ਅਸੀਂ ਡੈੱਡ ਬੋਡੀ ਲੈ ਕੇ ਆਏ ਆ, ਪੋਸਟਮਾਰਟਮ ਕਰਾਉਣੇ ਆ, ਬਾਕੀ ਦੇਖਦੇ ਹਾਂ ਕਿ ਕੀ ਹੁੰਦਾ। ਉਮਰ ਸੱਠ ਬਾਹਠ ਸਾਲ ਆ ਜੀ।
ਨਾ ਨਾਮ ਕੀ ਹੈ?
ਇਹਦਾ ਕੁਲਦੀਪ ਸਿੰਘ ਆ ਜੀ।
ਉਹਦੇ ਘਰ ਕੰਮ ਕਰਦਾ ਸੀਗਾ?
ਹੈ ਜੀ, ਇਹ ਨਹੀਂ ਪਤਾ ਨਹੀਂ ਜੀ।
ਇਹਦਾ ਰਹਿਣ ਵਾਲਾ ਜੀ?
ਇਹਦਾ ਮੁੰਡੇ ਪਰ ਦੱਸਦੇ ਆ ਜੀ।
ਕੋਈ ਇਹਦੇ ਘਰ ਦਾ ਕੋਈ ਵਾਲੀ ਵਾਰਸ ਹੈ?
ਨਹੀਂ, ਹਜੇ ਤੱਕ ਤਾਂ ਸਾਡੇ ਕੋਲ ਤੇ ਕੋਈ ਨਹੀਂ ਆਇਆ, ਬਾਕੀ ਉੱਥੇ ਹੋਣਗੇ ਮੌਕੇ ਤੇ।
ਤੇ ਸਰ ਜਿਹੜੇ
ਆਸ-ਪਾਸ ਦੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ?
ਹਜੇ ਕੋਈ ਨਹੀਂ ਦੱਸੀ ਲੋਕਾਂ ਨੂੰ, ਕਹਿੰਦੇ ਅਸੀਂ ਵੀ ਬਾਅਦ ਚ ਹੀ ਆਏ ਆ, ਕਿਸੇ ਨੂੰ ਕੁਝ ਨਹੀਂ ਪਤਾ।
ਆਸ-ਪਾਸ ਦੇ ਲੋਕਾਂ ਨਾਲ ਗੱਲ
ਉਹ ਕਿੱਥੇ ਕੀਤੀ
ਕਿੰਨੇ ਵਜੇ ਦੀ ਘਟਨਾ
ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਜੀ।
ਕੋਈ ਸੀਸੀਟੀਵੀ ਆਈ ਜੀ
ਪਰ ਤੱਕ ਹਾਂਜੀ ਨਹੀਂ, ਸੀਸੀਟੀਵੀ ਹਜੇ ਕੋਈ ਨਹੀਂ, ਸਾਡੀ ਦੂਜੀ ਟੀਮ ਚੈੱਕ ਕਰ ਰਹੀ ਹੈ ਉੱਥੇ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਆ ਹੁਣ ਤੋਂ ਜਸਟ ਲਾ ਲਓ ਘੰਟਾ ਅੱਧਾ ਡੇਢ ਘੰਟਾ ਪਹਿਲਾਂ।
ਕਿੰਨੇ ਵਜੇ ਦੀ?
ਹੁਣ ਲਾ ਲਓ ਹੁਣ ਕੀ ਟਾਈਮ ਹੋ ਗਿਆ ਸਾਡੇ ਸਾਢੇ ਅੱਠ ਵਜੇ ਦੀ ਗੱਲ।
ਸਾਢੇ ਕੁ ਅੱਠ ਵਜੇ ਦੀ। ਤੇ ਸਰ, ਜਿਹੜੇ ਸ਼ਖਸ ਨੂੰ ਜਿਸ ਗੱਡੀ 'ਚ ਤੁਸੀਂ ਲੈ ਕੇ ਆਏ, ਉਹ ਉਹਦੀ ਗੱਡੀ ਹੈ?
ਹਾਂਜੀ, ਗੱਡੀ ਸੀ ਹੈ ਉਹਦੀ ਗੱਲ।
ਉਹਦੀ ਗੱਡੀ ਹੈ। ਤੇ ਸਰ, ਗੱਡੀ ਦੇ ਉੱਤੇ ਖੂਨ ਵਗੈਰਾ ਖਿਲ ਰਿਹਾ ਹੋਇਆ, ਮੈਨੂੰ ਲੱਗਦਾ ਕਿ ਮਰਡਰ ਹੀ ਹੈ।
ਸਰ, ਹੁਣ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਪੋਸਟਮਾਰਟਮ ਹੋਊਗਾ ਸਵੇਰੇ, ਉਹ ਕਲੀਅਰ ਹੋ ਜਾਊਗਾ ਕੀ ਕਾਰਨ ਆ।
ਤੇ ਇਹਦੇ ਘਰਦਿਆਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਸਰ?
ਨਹੀਂ, ਘਰ ਦੇ ਆ ਰਹੇ ਨੇ।
ਯਾਰ ਕੋਈ ਤੁਸੀਂ ਸਰ
ਸਾਥ ਵਿੱਚ ਤੁਹਾਨੂੰ ਇਨਫੋਰਮੇਸ਼ਨ ਕੀ ਆਈ ਸੀ?
ਸੌ ਤਾਂ ਇਹ ਮਿਲਿਆ ਵੀ ਕੋਈ ਬੰਦਾ ਉੱਤੇ ਡਿੱਗਿਆ ਪਿਆ, ਸੱਟਾਂ ਸੁੱਟਾਂ ਮਾਰੀਆਂ ਨੇ।
ਇਹ ਚੌਂਕੀ ਕਿਹੜੀ ਪੈਂਦੀ ਸਰ ਤੁਹਾਨੂੰ?
ਇਹ ਬਸੰਤ ਹੈ, ਬਸੰਤ ਹੈ ਵੀ।
ਤੁਸੀਂ ਬਸੰਤ ਐਵਨਿਊ ਤੋਂ?
ਹਾਂਜੀ, ਮੇਰਾ ਬਲਵਿੰਦਰ ਸਿੰਘ।
ਕੀ ਨਾਮ ਹੈ ਤੁਹਾਡਾ?
ਵੈਸੇ ਸੋਮ ਚੂੰਡ ਹੈ ਨੀ ਸਰੀਰ ਕਿੱਧਰ ਕਿੱਧਰ ਲੱਗੀ?
ਆਹ ਸੱਟਾਂ ਤਾਂ ਹੈਗੀਆਂ ਨੇ ਸਰੀਰ। ਹੁਣ ਬੋਡੀ ਲੈ ਕੇ ਡਾਕਟਰ ਸਾਹਿਬ ਚੈੱਕ ਕਰਨਗੇ, ਮੈਂ ਤਾਂ ਫਿਰ ਦੱਸਣਗੇ ਸਾਰਾ ਜੀ।